ਇਸ ਲੋੜ ਤੇ ਵਾਹਣ ਪੱਟੋ ਬਈ, ਜੇ ਵਾਹਣ ਚੋਂ ਫੰਗਸ ਖਤਮ ਕਰਨੀ ਹੈਗੀ। ਦੇਖੋ, ਡਲੇ ਪੜ ਪੜ ਸਿੱਟੇ ਪਏ ਨਾ ਵਾਹਣ ਦੇ, ਹਲਾਂ ਨਾਲ ਵਾਹ ਕੇ। ਬਾਹਲਾ ਰੌਣੀ ਕਰਕੇ ਵਿੱਚ ਪੀਕ ਬਣਾਉਣ ਦਾ ਕੋਈ ਫਾਇਦਾ ਨਹੀਂ ਆਪਾਂ ਕਹਿੰਦਾ ਰੌਣੀ ਕਰਕੇ ਪੀਕ ਬਣਾ ਕੇ ਰੱਖਾਂਗੇ ਵਾਹਣ ਦਾ। ਜਿੰਨੇ ਵੱਡੇ ਡਲੇ ਪੱਟੇ ਜਾਣਗੇ ਵਾਹਣ ਚੋਂ, ਉਨੀ ਵਾਹਣ 'ਚ ਜਾਨ ਵੱਧ ਬਣੂ, ਉਨੀ ਬਿਮਾਰੀਆਂ ਕੰਟਰੋਲ ਰਹਿਣਗੀਆਂ। ਹੁਣ ਆਹ ਵਾਹਣ 'ਚ ਪੂਰੀ ਫੁੱਲ ਧੁੱਪ ਪਈ ਜਾਂਦੀ ਆ ਤੇ ਮੌਸਮ ਹਜੇ ਖਿੱਲਾ ਹੀ ਆ, ਪੂਰਾ ਚੱਲੀ ਜਾਂਦਾ ਇਹਦੀ ਘੜੀ। ਜੇ ਮੀਂਹ ਪੈ ਗਿਆ ਇੱਕ ਵਾਰੀ ਹੋਰ ਹਲ ਵੱਜ ਜਾਣਗੇ। ਤੇ ਜਦੋਂ ਇਹਦੇ ਵਿੱਚ ਝੋਨਾ ਲਾਇਆ ਨਾ ਤਾਂ ਬਹੁਤ ਘੱਟ ਡੱਕੇ ਮੱਚਣ ਦੇ ਚਾਂਸ ਆ। ਪਹਿਲਾਂ ਆਪਣੇ ਮਨ 'ਚ ਹੁੰਦਾ ਸੀ ਵੀ ਧਰਤੀ ਭਿਉਂ ਲਈਏ ਵੀ ਵਾਹਣ ਗਿੱਲਾ ਰਹੂ, ਡੱਕੇ ਘੱਟ ਮੱਚਣਗੇ। ਤੇ ਬਾਈ ਇੱਕ ਡਾਲ ਨਹੀਂ ਮੱਚਣਾ, ਪੂਰਾ ਸਿਰਾ ਝੋਨਾ ਚੱਲੂਗਾ। ਤੇ ਐਂ ਬਣਾਇਆ ਪਿਆ ਵਾਹ ਕੇ, ਇੱਕ ਵਾਰੀ ਹਲਾਂ ਨਾਲ ਵਾਹਿਆ ਨਾਲੇ ਤੇ ਡਲੇ ਠਾਏ ਪਿਆ ਪੂਰੇ ਡਬਲ। ਇਸ ਲੋੜ ਤੀ ਫੰਗਸ ਖਤਮ ਹੋਊਗੀ ਜੇ ਵਾਹਣਾਂ 'ਚ ਫੰਗਸ, ਜੇ ਤੁਹਾਡੇ ਜ਼ਿਆਦੇ ਫੰਗਸ ਪੈਂਦੀ ਹੈ ਝੋਨੇ ਨੂੰ ਤੇ ਸੀਥ ਫਲੈਟ ਜਾਂ ਹੋਰ, ਤੇ ਇਸ ਤਰ੍ਹਾਂ ਵਾਹਣ ਵਾਹ ਕੇ ਰੱਖ ਦਿਓ, ਹੁਣ ਟਾਈਮ ਆ। ਤੇ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।